ਸਰ ਇੱਕ ਮਿੰਟ ਲੈਣਾ ਜੀ ਬੱਟੇ ਗਿਆ ਸਰ ਜਿਹੜੀ ਅੱਜ ਮੀਟਿੰਗ ਹੈ ਇੱਕੋ ਲੈਣਾ ਮਾਈਕ ਚੱਕ ਮਾਈਕ ਚੱਕ ਸੁਆਮੀ ਅੱਧਾ ਕਰਿਆ ਬੀਜੇਪੀ ਦੀਆਂ ਸਾਰੀਆਂ ਮਾਈਕ ਨੀਚਾ ਕਰੋ ਹਾਂਜੀ ਹਾਂਜੀ ਨੀਚੇ ਤੋਂ ਕਰ ਲੋ ਇਨ ਨੂੰ ਥੋੜੇ ਨੀਚੇ ਕਰ ਲੋ ਥੱਲੇ ਤੱਕ ਕਰ ਲੋ ਯਾਰ ਮੇਰਾ ਹਾਂ ਥੋੜਾ ਜਿਹਾ ਕਰ ਲੋ ਹਾਂਜੀ ਸਰ ਥੋੜਾ ਨੀਚੇ ਕਰ ਲਓਣਾ ਬੀਜੇਪੀ ਦੀ ਜਿਹੜੀਆਂ ਸਾਰੀ ਸੂਬਿਆਂ ਚ ਤਕਰੀਬਨ ਕਾਰਜ ਕਰਨ ਦੀਆਂ ਬੈਠਕਾਂ ਚੱਲ ਰਹੀਆਂ ਏ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਬੀਜੇਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆਂ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਹੈ ਜਾਇ ਗੋਬਿੰਦਰ ਯਾਦਵ ਜੀ ਨੇ ਜਾਈ ਹੋਰ ਇਨ ਚਾਰਜ ਨੇ ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ ਜਲੰਧਰ ਚ ਫੜਿਆ ਗਿਆ ਜੀ ਜਿਹੜਾ ਅੰਮ੍ਰਿਤਪਾਲ ਦਾ ਭਰਾ ਜਿਹੜਾ ਜਲੰਧਰ ਚ ਪੰਦਾ ਹੈ ਜਿਹੜੇ ਐਮਪੀ ਬਣਾਈ ਨੇ ਨਮੀਜੀ ਖੰਡੂਰ ਸਾਹਿਬ ਦਾ ਨਹੀਂ ਨਹੀਂ ਉਹ ਤਾਂ ਜੇਲ੍ਹ ਚ ਨਹੀਂ ਪਰ ਹੁਣ ਉਸ ਤੋਂ ਬਾਅਦ ਮੈਨੂੰ ਕੀ ਪਤਾ ਕੌਣ ਅਕੇਜੀਵਾਲ ਐਂਟਰੀ ਮੇਲ ਮਿਲ ਗਈ ਸੁਪਰੀਮ ਕੋਰਟ ਲੱਗਦਾ ਹੈ ਕਿ ਲਗਾਤਾਰ ਜਬ ਬਿਆਨ ਬਈ ਚੱਲਦੇ ਨੇ ਸੀ ਕਿਨਨ ਕੇਜੀਵਾਲ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਚ ਮਿਲ ਗਈ ਹੁਣ ਇੱਕ ਅੱਧੀ ਚ ਬੇਲ ਬਾਕੀ ਬਹੁਤ ਪਏ ਹਜੇ ਅਤਵੰਨ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਹੁਣ ਸ਼ੰਭੂ ਬਾਰਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ ਲੱਗ ਰਿਹਾ ਸਰ ਅਜੇ ਤੱਕ ਉਹਨਾਂ ਦੀ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀ ਅਜ ਜਿਹੜੀ ਜਲੰਧਰ ਜਿਮਨੀ ਜੋਣਾ ਸਰ ਉਹਦੇ ਜਿਆਦਾ ਰਿਜ਼ਲਟ ਆ ਰਹੇ ਨੇ ਉਹ ਸੀਐਮ ਸਾਹਿਬ ਗੱਡੀ ਗੱਡੀ ਘੁੰਮਣੇ ਇੱਕ ਬਈ ਚੰਗੀ ਗੱਲ ਹੈ ਸੀਐਮ ਨੂੰ ਘੁੰਮਣਾ ਚਾਹੀਦਾ ਸੀਮ ਨੂੰ ਸਾ ਵਸੇ ਇਲیکشنਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੈਟੀ ਇਸ ਚੀਜ਼ ਦਾ ਜੀ ਜੀ ਠੀਕ ਹੈ ਤਾਂ ਨਾ ਚਲੋ ਜੀ ਬਹੁਤ ਹੋ ਗਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ